ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ? ਫਿਰ ਤੋਂ ਸਵਾਗਤ ਕਰਦੇ ਹਾਂ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਫੇਰ ਵਲੌਗ ਆਪਾਂ ਸ਼ਾਮ ਨੂੰ ਸਟਾਰਟ ਕਰ ਰਹੇ ਹੈਗੇ, ਠੀਕ ਆ, ਕਿਉਂਕਿ ਯਾਰ ਦਿਨੇ ਕੰਮਕਾਰ ਘੱਟ ਹੀ ਹੁੰਦੇ ਨੇ, ਠੀਕ ਹੈ। ਤੇ ਬਾਕੀ ਆਪਣਾ ਮਾਈਕਲ ਸਿੰਘ ਸੁੱਤਾ ਪਿਆ, ਇੱਧਰ ਗੌਰਵ ਗੇਮਾਂ ਖੇਡਦਾ ਹੋਇਆ। ਉਹ ਵੀ ਮਿੱਤਰੋ ਬਾਹਰ ਨਿਕਲੇ ਗਲੀ ਦੇ ਵਿੱਚ ਤੇ ਗੈਰੀ ਆਪਾਂ ਨੂੰ ਮਿਲਿਆ ਟਰੱਕ ਤੇ। ਹੁਣ ਆਪਾਂ ਵੀ ਚੱਲਦੇ ਹਾਂ ਟਰੱਕ ਦੇ ਉੱਤੇ ਤੇ ਤੁਹਾਨੂੰ ਉੱਤੇ ਜਾ ਕੇ ਮਿਲਦੇ ਹਾਂ ਟਰੱਕ ਦੇ। और जी गाइस, हम आसमान की ऊंचाइयों पे पहुंच चुके हैं। ਤੇ ਬਾਕੀ ਗੈਰੀ ਵੈਸੇ ਕੰਮ ਕੀ ਕਰ ਰਹੇ ਤੂੰ?
ਆਹ ਇੱਥੋਂ ਆ ਗਿੱਲੇ ਜਿਹੇ ਹੋ ਗਏ।
ਸਾਫ ਸਫਾਈ।
ਹਾਂ, ਸੁੱਕੇ ਹੋਣਗੇ ਤਰਪਾਲਾਂ ਸੁੱਕੀਆਂ।
ਹੂੰ ਉਹ ਵੀ ਤੁਹਾਨੂੰ ਦਿਖਾਈਏ ਟਰੱਕ ਉੱਤੋਂ ਕੀ ਇਹੋ ਜਿਹਾ ਹੁੰਦਾ। ਇਹ ਟੂਲ ਇਹ ਟੂਲ ਬਾਕਸ ਹੁੰਦਾ ਨਾ, ਇਹ
आपने तो कभी देखा ना होगा। ਹੂੰ।
ਟਰੱਕ ਦਾ ਟੂਲ ਬਾਕਸ। ਤੇ ਮਾਈਕਲ ਆਪਣਾ ਉਹ ਫਿਰਦਾ ਆਉ ਸੀ। ਗੌਰਵ ਨੂੰ ਵੀ ਸੱਦ ਲੈਣੇ। ਗੌਰਵ ਓਏ, ਗੌਰਵ ਆਇਆ। ਉਹ ਵੀ ਮਿੱਤਰੋ ਕਹਿੰਦੇ ਗੌਰਵ ਆ ਗਿਆ ਤੇ ਗੌਰਵ ਹੁਣ ਆਪਾਂ ਨੂੰ ਟਰੱਕ ਦੇ ਉੱਤੇ ਚੜ੍ਹ ਕੇ ਦਿਖਾਊਗਾ, ਨਿੰਜਾ ਟੈਕਨੀਕਸ ਦੱਸੂਗਾ। ਠੀਕ ਹੈ ਗੌਰਵ ਬ్రో, ਆ ਜਾਓ। ਹੈਂ
ਇੱਧਰ ਦੀ ਆ ਜਾ ਓਏ।
ਅੱਛਾ, ਸਾਫ ਸਫਾਈ ਕਰੀ ਜਾਂਦਾ ਤੂੰ ਪਰ ਟਰੱਕ ਦੀ।
ਆ ਜਾ।
ਇੱਥੋਂ ਨੀ ਚੜਿਆ ਜਾਣਾ, ਕਿੱਧਰ ਚੜਿਆ ਜਾਊਗਾ?
ਆ ਇੱਧਰ ਪੌੜੀਆਂ ਲੱਗੀਆਂ ਨੇ, ਆ ਦੇਖ ਇੱਧਰ ਵੀ ਹੈ ਤੇ ਇੱਧਰਲੇ ਇੱਧਰ ਆਲੇ ਪਾਸੇ ਵੀ ਹੈ।
ਕਿੱਧਰ ਤੇ? ਇੱਧਰਲੇ ਪਾਸੇ।
ਆ ਜਾ ਤੂੰ ਹੁਣ, ਆਪਾਂ ਆਪਾਂ ਸਬਸਕ੍ਰਾਈਬਰਸ ਨੂੰ ਦਿਖਾਈਏ ਕਿ ਟਰੱਕ ਤੇ।
ਕਿਵੇਂ ਟਰੱਕ ਤੇ ਚੜੀ ਆ।
ਕਿੱਥੇ ਲੱਗ ਆ ਲੱਗੀਆਂ
ਹਾਂ ਆ ਜਾ ਆ ਜਾ। ਨੀ ਸਾਡੇ ਯਾਰ ਦਵਾਈ ਹੁੰਦੇ ਆ ਨੀ ਦਿਲ ਦੀਆਂ ਸੱਟਾਂ ਦੇ। ਕਹਿੰਦੇ ਗੌਰਵ ਆ ਗਿਆ, ਕਹਿੰਦੇ ਗੌਰਵ, ਕਹਿੰਦੇ ਕੌਣ ਆ ਗਿਆ, ਕਹਿੰਦੇ ਗੌਰਵ ਆ ਗਿਆ। ਇਹ ਹੁਣ ਇੱਥੋਂ ਡਰੂਗਾ।
ਇੱਧਰਲੇ ਪਾਸੇ ਪੈਰ ਧਰ ਲਿਆ, ਇੱਧਰਲੇ ਪਾਸੇ। ਇੱਕ ਵਾਰੀ ਹੋਰ ਤਾਂ ਹੋ ਜਾ ਇੱਕ ਪੌੜੀ।
ਪਸੀਨੇ ਨਾਲ ਹੱਥ ਨਾ ਛੁੱਟ ਜਾਣਾ, ਇੰਨਾ ਧਿਆਨ ਰੱਖੀ।
ਨਾ ਆ ਤਾਂ ਚੁੱਪ ਪੈੜਾ।
ਚੋਬਰ ਤਾਂ ਐ ਹੀ ਕਰਨ ਲੱਗ ਗਿਆ ਉੱਤੇ ਆਉਣ ਸਾਰ। ਚੱਲ ਆ ਜਾ
ਉਹ ਛੱਤ ਜੀ ਗਲੀ ਪਈ ਆ ਓਏ
ਚਾਰ,
ਜੀ ਬਸ ਦੀ ਨੰਗ।
ਫਿਰ ਥੱਲੇ ਸੀਟ ਤੇ ਬੈਠਾਂਗੇ।
ਫਿਰ ਕੀ ਆ ਹੋਰ।
ਅਸੀਂ ਕਹਾ ਅੰਕਲ ਜੀ ਉਹ ਗਏ ਸੀ ਆਂਟੀ ਅਸੀਂ ਕੱਲ, ਤੇ ਉਹ ਦੁਕਾਨ ਵਾਲੇ ਕਹਿੰਦਾ ਕਿ ਆਏ ਨਹੀਂ ਹਲੇ। ਉਹ ਕਹਿੰਦਾ ਕੱਲ ਅਸੀਂ ਉਧਰ ਗਏ ਸੀਗੇ, ਪੁੱਛਣ ਗਏ ਸੀਗੇ,
ਉਹ ਯਾਰ ਆਹ ਤਾਂ ਗਲਤ ਗੱਲ ਆ ਤੇਰੀ।
ਇੱਥੇ ਖੜ ਜਾ, ਆ ਨਾ ਬਚਾ ਲਓ, ਬਾਲੀ ਭਾਰੀ ਵੱਜਦੀ ਵੇ ਇਹ।
ਉਹ ਕਹਿੰਦਾ ਹਲੇ ਆਏ ਨਹੀਂ ਗਏ।
ਸੱਬਲ ਕਿ ਪੱਥਰੀ
ਹਾਂਜੀ ਹਾਂਜੀ, ਉਹ ਕਹਿੰਦਾ ਫੋਨ ਕਰਕੇ ਆਇਓ ਇੱਕ ਵਾਰੀ। ਮਿੱਤਰੋ ਟਰੱਕ ਦੇ ਉੱਤੇ ਤਾਂ ਚੜ ਗਏ ਯਾਰ, ਉਤਰਨਾ ਬੜਾ ਔਖਾ ਲੱਗਿਆ, ਮਸੀਂ ਉਤਰੇ ਆਂਗੇ।
ਤੈਨੂੰ ਹੀ ਲੱਗਿਆ ਕੱਲੇ ਨੂੰ ਔਖਾ।
ਤੇ ਆਹੋ ਲਮਕਿਆ ਤਾਂ ਆਪ ਵੀ ਪਿਆ ਸੀ ਉਧਰ।
ਉਹ ਲੈ।
ਲੋ ਵੀ ਮਿੱਤਰੋ ਘਰੇ ਆ ਗਏ ਸੀਗੇ, ਬਾਹਰ ਯਾਰ ਗਰਮੀ ਬਹੁਤ ਸੀਗੀ, ਠੀਕ ਆ। ਤੇ ਹੁਣ ਆਪਾਂ ਮਾਈਕਲ ਨੂੰ ਸੈਰ ਕਰਾ ਲਈਏ ਤੇ ਦੁੱਧ ਲੈ ਕੇ ਆਉਣੇ ਹੈਗੇ। ਤੇ ਅੱਜ ਅੰਮੀ ਕੀ ਸਬਜ਼ੀ ਬਣਾਈ ਹੈਗੀ? ਹੈਂ ਬੜੀਆਂ, ਠੀਕ ਆ।
ਤੇ ਯਾਰ ਕੋਠੇ ਤੇ ਆਏ ਸੀਗੇ ਹਨਾ, ਤੇ ਮੌਸਮ ਪੂਰਾ ਔਸਮ ਹੋਇਆ ਪਿਆ ਹੈਗਾ। ਚੈੱਕ ਕਰੋ, ਪੂਰੀ ਹਵਾ ਚੱਲ ਰਹੀ ਹੈਗੀ ਆ। ਦੇਖੋ ਦਰਖਤ ਕਿਵੇਂ ਹਿੱਲ ਰਹੇ ਨੇ, ਹਵਾ ਪੂਰੀ ਚੱਲ ਰਹੀ ਹੈਗੀ, ਠੀਕ ਆ। ਤੇ ਬਾਕੀ ਨੈਚੁਰਲ ਏਅਰ ਲੈ ਰਹੇ ਆ, ਠੀਕ ਆ। ਬਾਕੀ ਡੈਡੀ ਆ ਗਏ ਤੇ ਨਾਲ ਟੈਸ਼ੀ ਵੀ ਫਿਰਦਾ ਹੈਗਾ। ਤੇ ਯਾਰ ਹਵਾ ਬੜੀ ਘੈਂਟ ਚੱਲ ਰਹੀ ਆ। ਤੇ ਯਾਰ ਕੱਲ ਇੱਕ ਪ੍ਰੋਗਰਾਮ ਬਣ ਰਿਹਾ ਹੈਗਾ ਹਨਾ, ਮਤਲਬ ਮੈਂ ਪੂਰਾ ਸ਼ੋਰ ਨਹੀਂ ਕਹਿ ਸਕਦਾ ਕਿ ਪ੍ਰੋਗਰਾਮ ਪੂਰਾ ਫਾਈਨਲ ਹੈਗਾ ਹਨਾ, ਕਿਉਂਕਿ ਆਪਣੇ ਇੱਕ ਦੋ ਬੰਦੇ ਰਾਜੀ ਨਹੀਂ ਹੈਗੇ ਹਲੇ। ਤੇ ਬਾਕੀ ਜੇ ਪ੍ਰੋਗਰਾਮ ਬਣਦਾ ਹੈਗਾ ਹਨਾ, ਆਪਣਾ ਵਲੌਗ ਆਊਗਾ ਕੱਲ ਦਾ ਤੇ ਉਹਦੇ ਵਿੱਚ ਪਤਾ ਲੱਗ ਜਾਊਗਾ, ਠੀਕ ਆ। ਤੇ ਪੂਰਾ ਘੈਂਟ ਮਾਹੌਲ ਬਣੂਗਾ। ਤੇ ਬਾਕੀ ਅੱਜ ਦਾ ਵਲੌਗ ਯਾਰ ਛੋਟਾ ਬਣਿਆ ਹਨਾ, ਮੈਨੂੰ ਵੀ ਪਤਾ ਹੈਗਾ। ਤੇ ਬਾਕੀ ਵੀਡੀਓ ਮਤਲਬ ਜਿਹੜਾ ਵਲੌਗ ਆਪਣਾ ਕਿੱਦਾਂ ਦਾ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ, ਠੀਕ ਆ। ਤੇ ਬਾਕੀ ਜਿਹੜੇ ਆਪਣੇ ਵੀਰਾਂ ਭੈਣਾਂ ਭਰਾਵਾਂ ਨੇ ਹਨਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਔਨ ਕਰ ਲਿਓ। ਤੇ ਬਾਕੀ ਮਿਲਦੇ ਰਹਾਂਗੇ ਇਦਾਂ ਦੇ ਘੈਂਟ ਜਿਹੇ ਵਲੌਗਾਂ ਦੇ ਨਾਲ, ਠੀਕ ਹੈ ਜੀ। ਧੰਨਵਾਦ ਵੀਡੀਓ ਦੇਖਣ ਲਈ, ਬਾਏ।